ਬੇਨਤੀ ਕਰਨ ਆਇਆ ਵੀ ਦਾਰੂ ਵੇਚਣੀ ਬੰਦ ਕਰ ਦੇ।
ਅੱਛਾ ਜੀ।
ਪੰਜੇਕੀ ਦੇ ਵਿੱਚ ਤੇਰੀ ਦਾਰੂ ਦੇ ਨਾਲ ਜਿਹੜੀ ਕੱਚੀ ਲਿਆ ਕੇ ਟੀਕਿਆਂ ਵਾਲੀ ਮਾਲਮ ਤੋਂ ਲਿਆਉਣਾ, ਕਿੱਥੋਂ ਲਿਆਉਣਾ, ਉਹਦੇ ਨਾਲ ਮੋਟਾ ਮੋਟਾ ਮਿਲ 7-8 ਬੰਦੇ ਮਰ ਗਏ ਨੇ।
ਕੋਈ ਕੰਮ ਕਰ ਆ, ਇੱਥੇ ਦੁਕਾਨ ਖੋਲ ਲੈ।
ਦਾਰੂ ਨਹੀਂ ਅਸੀਂ ਵੇਚਣ ਦੇਣੀ, ਅਸੀਂ ਇੱਥੇ ਬਹਿ ਜਾਣੇ ਬਾਹਰ।
ਹਾਂ,
ਆ ਸਾਰੇ ਬੰਦੇ ਵਿੱਚ ਲੈ ਲੈ ਯਾਰ। ਤੈਨੂੰ ਬੇਨਤੀ ਕਰ ਲਈ, ਹੁਣ ਤੈਨੂੰ ਅਸੀਂ ਰੋਕਣ ਆਏ ਆ ਵੀ ਹੁਣ ਪਿੰਡ ਦੇ ਬੰਦਿਆਂ ਨੂੰ ਮਾਰਨਾ ਬੰਦ ਕਰ ਦੇ। ਕੁਛ ਮਹਿਲ ਪਾਇਆ ਹੀ, ਕੁਛ ਵਿਖਾ, ਐਡੀ ਕੋਈ ਵੱਡੀ ਕੋਈ ਤੂੰ ਤਰੱਕੀ ਕਰ ਲਈ ਕੁਛ।
ਕੋਈ ਮਹਿਲ ਪਾਏ ਨਾ। ਹਾਂ,
ਨਾ ਨਾ।
ਤੂੰ ਹੁਣ ਭਰੋਸਾ ਦੇ ਰਿਹਾ ਸਾਨੂੰ ਵੀ ਬੰਦ ਕਰ ਦੇਂਗਾ ਕਿ ਨਹੀਂ?
ਹਾਂ, ਜਿਹੜੀ ਹੁਣ ਪਈ ਹੈ ਤਾਂ ਵੇਚ ਲਈ।
ਆਪਾਂ ਹੁਣ ਇਹ ਭਾਈ ਬੰਦੀ 'ਚ ਗੱਲ ਹੋ ਗਈ, ਹੁਣ ਇਹ ਤੋਂ ਬਾਅਦ ਆਪਾਂ ਭਾਈ ਬੰਦੀ 'ਚ ਨਹੀਂ ਗੱਲ ਕਰਦੇ। ਸਾਰੇ ਬੰਦੇ ਤੈਨੂੰ ਇਸ ਗੱਲ ਦੀ ਬੇਨਤੀ ਕਰਨ ਆਏ ਆ ਵੀ ਦਾਰੂ ਵੇਚਣੀ ਬੰਦ ਕਰ ਦੇ।
ਅੱਛਾ ਜੀ।
ਪੰਜੇਕੀ ਦੇ ਵਿੱਚ ਤੇਰੀ ਦਾਰੂ ਦੇ ਨਾਲ ਜਿਹੜੀ ਕੱਚੀ ਲਿਆ ਕੇ ਟੀਕਿਆਂ ਵਾਲੀ ਮਾਲਮ ਤੋਂ ਲਿਆਉਣਾ, ਕਿੱਥੋਂ ਲਿਆਉਣਾ, ਉਹਦੇ ਨਾਲ ਮੋਟਾ ਮੋਟਾ ਮਿਲ 7-8 ਬੰਦੇ ਮਰ ਗਏ ਨੇ।
ਹੂੰ।
ਉਹ ਬੇਲਦਾਰ ਦਾ ਮੁੰਡਾ ਮਰਨ ਵਾਲਾ, ਮੱਡੂ ਤੂੰ ਮਾਰ ਦਿੱਤਾ, ਵੀਰੂ ਤੂੰ ਮਾਰ ਦਿੱਤਾ, ਹੋਰ ਕਿਹੜੇ ਕਿਹੜੇ ਮਰੇ ਨੇ ਵੀ?
ਨਹੀਂ। ਹੂੰ।
ਬੜੇ ਮਰ ਗਏ ਨੇ।
ਹੈਂ, ਕੋਈ ਕਰ ਲੈ, ਤੇਰੀ ਮਦਦ ਕਰਾਂਗੇ।
ਤੂੰ ਕੰਮ ਕੋਈ ਕਰ ਲੈ, ਅਸੀਂ ਤੇਰੀ ਮਦਦ ਕਰਾਂਗੇ। ਕੋਈ ਕੰਮ ਕਰ ਆ, ਇੱਥੇ ਦੁਕਾਨ ਖੋਲ ਲੈ।
ਦਾਰੂ ਨਹੀਂ ਅਸੀਂ ਵੇਚਣ ਦੇਣੀ, ਅਸੀਂ ਇੱਥੇ ਬਹਿ ਜਾਣੇ ਬਾਹਰ।
ਹਾਂ
ਆ ਸਾਰੇ ਬੰਦੇ ਵਿੱਚ ਲੈ ਲੈ ਯਾਰ।
ਹਾਂ, ਤੂੰ ਕੋਈ ਕੰਮ ਇੱਥੇ ਦੁਕਾਨ ਖੋਲ ਕਿਸੇ ਤਰ੍ਹਾਂ ਦੀ ਵੀ, ਅਸੀਂ ਸਾਰੇ ਤੇਰੇ ਨਾਲ ਜੁੜਾਂਗੇ।
ਆ ਸਾਰੇ ਬੰਦੇ ਤੈਨੂੰ ਰੋਕਣ ਆਏ ਆ।
ਮੰਨ ਜੋ ਜੋ ਸਮਾਨ।
ਹਾਂ, ਸਾਰੇ ਜੁੜਾਂਗੇ। ਸੁਨੇਹਾ ਤੈਨੂੰ ਬੜੀ ਵਾਰੀ ਦੇ ਦਿੱਤਾ, ਬੜੀ ਵਾਰੀ ਤੈਨੂੰ ਬੇਨਤੀ ਕਰ ਲਈ, ਹੁਣ ਤੈਨੂੰ ਅਸੀਂ ਰੋਕਣ ਆਏ ਆ ਵੀ ਹੁਣ ਪਿੰਡ ਦੇ ਬੰਦਿਆਂ ਨੂੰ ਮਾਰਨਾ ਬੰਦ ਕਰ ਦੇ।
ਹਾਂ,
ਠੀਕ ਹੈ।
ਕਾਰੋਬਾਰ ਹੋਰ ਕਰ ਲੈ, ਸਾਰੀ ਦੁਨੀਆ ਕਰ ਰਹੀ ਹੈ। ਤੇਰੇ ਗੁਆਂਢ ਇਹ ਵੀ ਕਰਦੇ ਸੀ, ਛੱਡ ਕੇ, ਉਹ ਵੀ ਤੁਹਾਨੂੰ ਮੁੰਡਾ ਰੋਟੀ ਖਾਂਦਾ ਹੀ ਏ।
ਹੂੰ।
ਨਾਲੇ ਇਹ ਨਹੀਂ ਇਹਦੇ ਨਾਲ ਕੋਈ ਵਧਿਆ ਦਾ ਅੱਜ ਤੱਕ ਦੱਸ ਦੇ ਵੀ ਤੂੰ ਕੋਈ ਮਹਿਲ ਪਾਏ ਨਾ।
ਕੁਛ ਮਹਿਲ ਪਾਇਆ ਹੀ, ਕੁਛ ਵਿਖਾ, ਐਡੀ ਕੋਈ ਵੱਡੀ ਕੋਈ ਤੂੰ ਤਰੱਕੀ ਕਰ ਲਈ ਕੁਛ
ਹਾਂ,
ਨਾ ਨਾ, ਕੋਈ
ਦੇਸੀ ਦਾਰੂ ਵੇਚ ਵੇਚ ਕੇ।
ਕੁਛ ਨਹੀਂ, ਕੁਛ।
ਹੈਂ, ਹਾਂ, ਫਿਰ ਬੰਦ ਕਰ ਦੇ ਇਹਨੂੰ ਹੁਣ।
ਫੇਰ ਇਹਨੂੰ ਬੰਦ ਕਰ ਤੂੰ, ਕੰਮ ਕੋਈ ਕਰ, ਬਾਬਾ ਮਿਹਰ ਕਰੇਗਾ।
ਤੂੰ ਕੋਈ ਕੰਮ ਕਰ, ਅਸੀਂ ਤੇਰੀ ਮਦਦ ਕਰਾਂਗੇ।
ਹਾਂ
ਕੋਈ ਕੰਮ ਕਰ, ਸਾਰੀ ਦੁਨੀਆ ਸ਼ਰਾਬ ਕੱਚੀ ਗੰਦੀ ਸ਼ਰਾਬ ਲਿਆ ਕੇ ਵੇਚ ਕੇ ਥੋੜੀ ਰੋਟੀ ਖਾ ਰਹੀ ਹੈ।
ਹਾਂ,
ਠੀਕ।
ਤੂੰ ਹੁਣ ਭਰੋਸਾ ਦੇ ਰਿਹਾ ਸਾਨੂੰ ਵੀ ਬੰਦ ਕਰ ਦੇਂਗਾ ਕਿ ਨਹੀਂ?
ਹਾਂ, ਜਿਹੜੀ ਹੁਣ ਪਈ ਹੈ ਤਾਂ ਵੇਚ ਲਈ ਮੈਂ।
ਹੈਂ,
ਵੇਚ ਲੈ, ਵੇਚ ਲੈ ਤੂੰ, ਇਹ 2 ਦਿਨ ਲਾ ਲਾ।
ਥੋੜੀ ਜਿਹੀ ਜਿਹੜੀ ਪਈ ਉਹ ਤਾਂ ਵੇਚ। ਹੋਰ।
ਜਿਹੜੀ ਪਈ ਵਾਲੀ ਵੇਚ ਲਈ ਵੀ ਉਹ ਬੰਦੇ ਹੋਰ ਮਾਰਨੇ ਨੇ ਉਹਨਾਂ ਨਾਲ
ਇਹ ਨਾ ਖਤਮ ਹੀ ਨਾ ਹੋਵੇ।
ਓ ਯਾਰ, 2 ਦਿਨ ਇਹਨੂੰ ਜਿਹੜੀ ਪਈ ਖਤਮ
ਜਿਹੜੀ ਪਈ ਹੈ ਬਾਅਦ ਚ ਲੈ
ਆਦੀ ਆ ਬਣਾ ਦੇ ਪਏ ਆ।
ਕਰੇ ਤੇ ਇਸ ਤੋਂ ਬਾਅਦ ਬੰਦ ਕਰੇ ਬਸ।
ਇਹ ਨਾ ਮੋਨੂ ਤਰ੍ਹਾਂ ਨਾ ਵੀ ਇਹ
ਇਹ ਲਾਸਟ ਤੇਰੇ ਕਿੰਨੇ ਦਿਨ ਅੱਜ ਕੱਲ
ਆਦੀ ਆ ਬਣਾ ਦੇ ਪਈ ਆ ਕੰਮ।
ਹੈਂ?
ਕੁੜੀ ਹਸਟੈਗ ਹੀ ਨਹੀਂ ਖਤਮ ਹੁੰਦਾ ਜੋ।
ਦਾਰੂ ਆਦੀ ਆ।
ਨਹੀਂ, ਅਸੀਂ ਆਪਾਂ ਪਿੰਡ 'ਚ ਦਾਰੂ ਨਹੀਂ, ਗੰਦੀ ਦਾਰੂ ਨਹੀਂ ਵੇਚਣ ਦੇਣੀ।
ਕਿੰਨੇ ਕਿੰਨੇ ਦੀ ਪਈ ਹੈ? ਜਿੰਨੇ ਦੀ ਪਈ ਇਹਨੂੰ ਪੈਸੇ ਦੇ ਦੇ।
ਟੀਕਿਆਂ ਵਾਲੀ ਦਾਰੂ ਪਈ ਹੈ। ਤੂੰ ਦਾਰੂ ਲਿਆ ਸੀ ਪਲਟ ਦੇਣੇ, ਜਿਹੜੇ ਪੈਸੇ ਲੈਣੇ ਤੂੰ ਲੈ ਲੈ ਸਾਡੇ ਤੋਂ।
ਹਾਂ, ਪੈਸੇ ਦੇ ਦਿੰਦੇ ਕਿੰਨੇ ਪੈਸੇ ਬੰਦੇ?
ਕਿੰਨੇ ਨੇ? ਚੱਲ ਕੋਈ ਨਹੀਂ।
ਜਿਹੜੇ ਪੈਸੇ ਬਣਦੇ ਨੇ ਮੈਂ ਦਿੰਨਾ ਯਾਰ।
ਕਿੰਨੇ ਕਹਿ ਪਿਆ? ਹਾਂ,
ਅਸੀਂ ਦਾਰੂ ਉੱਥੇ ਲੋਟ ਸਿਮ ਵਾਲੀ ਤੇਰੇ ਕੋਲੇ ਮਗਰੇ ਡੋਲ ਦਿੰਨੇ, ਲਿਆ।
ਪੈਸੇ ਜਿੰਨੇ ਬੰਦੇ ਦਾ
ਜਿਹੜੇ ਤੇਰੇ ਪੈਸੇ ਨੇ ਤੂੰ ਲਾਏ ਨੇ ਨਾ, ਖਰਚਾ ਤੇਰਾ ਆਇਆ, ਉਹ ਲੈ ਲੈ, ਬੰਦ ਕਰ ਦੇ।
ਜਿੰਨੇ ਦੀ ਵਿਕਦੀ ਉਹਨੇ ਦੇ ਦਿੰਨੇ ਆ, ਜਿੰਨੇ ਦੀ ਵਿਕਦੀ ਹੈ।
ਆਪਾਂ ਹੁਣ ਇਹ ਭਾਈ ਬੰਦੀ 'ਚ ਗੱਲ ਹੋ ਗਈ, ਹੁਣ ਇਹ ਤੋਂ ਬਾਅਦ ਆਪਾਂ ਭਾਈ ਬੰਦੀ 'ਚ ਨਹੀਂ ਗੱਲ ਕਰਦੇ।
ਠੀਕ ਹੈ।
ਹਾਂ, ਸਾਨੂੰ ਬੇਸ਼ੱਕ ਤੇਰੇ ਬੂਹੇ ਅੱਗੇ ਨਾਕਾ ਨਾ ਲਾਣਾ ਪਏਗਾ।
ਬਸ ਠੀਕ ਹੈ।
ਹਾਂ, ਇਹ ਬੇਨਤੀ ਹੈਗੀ ਉਹਦੇ ਨੂੰ।
ਠੀਕ ਹੈ।
ਠੀਕ ਹੈ,
ਤੂੰ ਜਿਹੜੀ ਪਈ ਉਹਨੇ ਲੈ
ਚੱਲ ਚਾਹ
ਸਾਰੀ ਪੰਚਾਇਤ ਹੁਣ ਤੈਨੂੰ ਇਹ ਮਿਹਨਤ ਕਰਨ ਆਏ ਹਾਂ ਅਸੀਂ।
ਲੈ ਪੈਸੇ।
ਚਾਹ ਬਣਾਈਏ।
ਨਾ ਚਾਹ ਪੀ ਲਈ, ਮਿਹਰਬਾਨੀ।
ਬਸ ਠੀਕ ਹੈ, ਕੋਈ
ਪਲਟ ਦੇਈਏ, ਪੈਸੇ ਲੈ ਲਾਂਗੇ।
ਹਾਂ,
ਹਾਂ,
ਅਜੇ ਇੱਥੇ ਕੋਟਾ ਪਈ ਨੇੜੇ, ਦੂਰ ਬੜੀ ਪਈ।
ਜਿਹੜੀ ਪਈ ਉਹ ਪਲਟ ਦੇਣੀ, ਜਿੰਨੀ ਕੁ ਪਈ ਹੈ।
ਇੱਥੇ ਘਰੇ ਕੋਈ ਨਹੀਂ ਪਈ।
ਚੱਲ ਹੁਣ ਸ਼ਾਮ ਨੂੰ ਵੇਚੀ ਨਾ ਫਿਰ।
ਉਹ ਤਾਂ ਮਾੜੀ ਮੋਟੀ ਹੁਣ ਜਿਹੜੀ ਪਈ ਉਹ ਤਾਂ ਵੇਚਣੀ ਪਈ। ਕਿਹੜੇ ਹੁਣ ਮਰਦੇ ਪਏ ਅੱਗੇ?
ਕਿੰਨੀ ਕੁ ਪਈ? ਕਿੰਨੀ ਬੋਤਲਾਂ? ਚਾਰ ਬੋਤਲਾਂ, ਪੰਜ ਬੋਤਲਾਂ ਪਈ, ਕਿੰਨੀਆਂ ਪਈਆਂ ਈ?
ਅੱਜ ਤੱਕ ਮੇਰੀ ਦਾਰੂ ਨਾਲ ਬੰਦਾ ਕੋਈ ਵੀ ਨਹੀਂ ਮਰਿਆ ਯਾਰ।
ਉਹ ਸਾਰੇ ਤੇਰੇ ਨਾਲ ਹੀ ਮਰੇ ਨੇ, ਮੱਡੂ ਰੀ ਉਹ ਗੌਤਮ ਗੌਤਮ ਵਾਲੀ ਸਾਰੇ
ਨਹੀਂ ਨਹੀਂ।
ਮੱਡੂ
ਮਰਨ ਫਿਰਦੇ ਨੇ, ਵੀਰੂ ਵਾਰੀ ਕਿੰਨੇ ਮਰ ਗਏ ਯਾਰ।
ਗੰਦੀ ਦਾਰੂ ਪੀ ਪੀ ਕੇ। ਉੱਚੀ ਗੱਲ ਕਰੋ ਯਾਰ, ਕਿਹੜੀ ਗੱਲ ਕਰਨ ਵਾਲੀ ਏ?
ਮੁੱਲ ਡੋਲਣ ਜੀ ਹੈ।
ਹਾਂ, ਲਿਆਓ ਡੋਲ ਦੀਏ।
ਜਿਹੜੀ ਪਈ ਉਹ ਚਾਚਾ ਡੋਲ ਦਿੰਨੇ ਆ।
ਅਜੇ ਇੱਥੇ
ਲੈ ਅਸੀਂ ਪੈਸੇ ਦਿੰਨੇ ਯਾਰ, ਤੈਨੂੰ ਡੋਲ ਦੇ।
ਪੈਸੇ ਤੈਨੂੰ ਹੁਣੇ ਦੇ ਦਿੰਦੇ ਆ।
ਓਏ, ਇੱਥੇ ਤਾਂ ਥੋੜੀ ਜਿਹੀ ਪਈ ਹੁਣ ਤਾਂ।
ਕਿੰਨੀ ਪਈ ਏ?
ਜਿੰਨੀ ਕੁ ਪਈ ਉਨੀ ਕੁ ਡੋਲ ਦਿੰਨੇ ਆ।
ਅਧੀਆ ਕਿੱਥੇ ਪਈ? ਅਧੀਆ ਤਾਂ ਤੂੰ ਇਹਨੂੰ ਹੀ ਪਿਆ ਤਾ ਹੁਣੇ।
ਪੌਣੀ ਕੁ ਪਈ।
ਅਸੀਂ ਰਲੂ ਵੇਚੀ ਫਿਰ।
ਉਰੇ ਆ ਇੱਧਰ।
ਨਹੀਂ, ਇਹਨੇ ਕੋਈ ਲਾਈ ਅਜੇ ਹੋਰ ਪਈ।